ਕੀ ਨਾਂ ਤੁਹਾਡਾ?
ਜੀ, ਮੇਰਾ ਨਾਮ ਫਤਿਹ ਸਿੰਘ।
ਜੀ।
ਮੈਂ ਗੁਰੂ ਨਾਨਕ ਇੰਟਰਨੈਸ਼ਨਲ ਪਬਲਿਕ ਸਕੂਲ ਦਾ ਵਿਦਿਆਰਥੀ ਹਾਂ, ਮਾਡਲ ਟਾਊਨ। ਤੇ ਮੈਂ ਹਰ ਸਾਲ LKG ਤੋਂ ਲੈ ਕੇ ਹੁਣ 8th class ਹੋ ਗਈ ਹੈ ਤੇ ਹਰ ਸਾਲ ਮੈਂ ਬੂਟੇ ਲਾਉਂਦਾ ਵਾਂ ਤੇ ਅੱਜ ਵੀ 50 ਤੋਂ ਕਰੀਬ ਸਾਰੇ ਪਾਸੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ ਲਾ ਲੈਂਦਾ ਵਾਂ।
ਫਤਿਹ ਜੀ, ਕਿਸ ਤਰ੍ਹਾਂ ਸ਼ੁਰੂਆਤ ਹੋਈ ਸੀ ਇਸ ਦੀ? ਕਿਉਂਕਿ ਨਾਰਮਲ ਜਦੋਂ ਬਰਥਡੇ ਆਉਂਦਾ, ਬੱਚੇ ਕੇਕ ਕੱਟਦੇ ਨੇ, ਪਾਰਟੀਆਂ ਕਰਦੇ ਨੇ ਤੇ ਤੁਸੀਂ ਬੂਟੇ ਲਾਉਂਦੇ ਹੋ।
ਹਾਂਜੀ, ਇਹ ਗੱਲ ਸੀ ਜੀ LKG ਵਿੱਚ ਮੈਂ ਜਦੋਂ ਸਕੂਲ 'ਚ ਫੁੱਲ ਲੱਗੇ ਹੁੰਦੇ ਸੀ ਨਾ, ਤੇ ਮੇਰਾ ਪੱਟਣ ਦਾ ਜੀ ਕੀਤਾ, ਮੈਂ ਪੱਟ ਲਿਆ। ਤੇ ਉੱਥੋਂ ਪ੍ਰਿੰਸੀਪਲ ਮੈਮ ਮੇਰੇ ਆਏ ਤੇ ਜਿੱਦਾਂ ਹੋਰ ਹੁੰਦੇ ਨੇ ਤਾਂ ਉਹ ਡਾਂਟਣ ਲੱਗ ਜਾਂਦੇ ਨੇ। ਉਹਨਾਂ ਨੇ ਇੰਨਾ ਪਿਆਰ ਨਾਲ ਸਮਝਾਇਆ, ਕਹਿੰਦੇ ਕਿ ਇਹ ਤਾਂ ਹੁਣ ਬਿਮਾਰ ਹੋ ਗਿਆ ਹਨਾ, ਇਹਦੇ ਮਤਲਬ ਜ਼ਖਮੀ ਹੋ ਗਿਆ, ਇਹਦੇ ਦੋਸਤ ਵੀ ਹੁਣ ਹਨਾ ਇਕੱਲੇ ਰਹਿ ਗਏ। ਤੇ ਛੇਤੀ ਛੇਤੀ ਮੈਮ ਨੂੰ ਬੁਲਾਇਆ ਕਿ ਸਾਨੂੰ ਹਸਪੀਟਲ ਲੈ ਜਾਓ, ਮਤਲਬ ਬੱਚਿਆਂ ਨੂੰ ਜਿੱਦਾਂ ਗੱਲ ਕਰਦੇ ਆ। ਤੇ ਮੈਨੂੰ ਇੱਦਾਂ ਅਫਸੋਸ ਪੈ ਗਿਆ ਕਿ ਆਹ ਕੀ ਹੋ ਗਿਆ ਮੇਰੇ ਤੋਂ। ਫਿਰ ਮੈਂ ਕਹਿੰਦੇ ਕਿ ਜਿਹੜੇ ਨਾਲ ਦੇ ਇਹਦੇ ਸਾਥੀ ਸੀ, ਉਹ ਵੀ ਹੁਣ ਅਧੂਰੇ ਰਹਿ ਗਏ, ਉਹ ਵੀ ਸੋਚਦੇ ਹੋਣਗੇ ਹੁਣ ਕਿੱਥੇ ਗਿਆ, ਇੰਨਾ ਇੰਨਾ ਜ਼ਖਮੀ ਹੋ ਗਿਆ। ਤੇ ਫਿਰ ਉਦੋਂ ਮੈਂ ਕਿਹਾ ਛੇਤੀ ਛੇਤੀ ਲੈ ਜਾਓ ਹਨਾ। ਜਦੋਂ ਘਰੇ ਆਏ, ਮੈਂ ਪਾਪਾ ਨੂੰ ਵੀ ਕਿਹਾ ਕਿ ਪਾਪਾ, ਹੁਣ ਉਹਦਾ ਹਾਲ ਚਾਲ ਪੁੱਛ ਕੇ ਆਣਾ, ਕਿੱਥੇ ਆ ਉਹ। ਚਲੋ ਉਦੋਂ ਬਹਾਨਾ ਲਾਤਾ ਕਿ ਉਹ ਬਾਹਰਲੇ ਦੇਸ਼ ਰਹਿਣ ਲੱਗ ਗਿਆ। ਫਿਰ ਉਦੋਂ ਤੋਂ ਮੈਂ ਠਾਣ ਲਈ ਗੱਲ ਕਿ ਹਰ ਸਾਲ ਜਦੋਂ ਵੀ ਜਿੱਥੇ ਵੀ ਜਗ੍ਹਾ ਮਿਲੇ ਤਾਂ ਉੱਥੇ ਪੌਦੇ ਲਾਣੇ ਹੀ ਲਾਣੇ ਆ।
ਹਾਲੇ ਤੱਕ ਤਕਰੀਬਨ ਕਿੰਨੇ ਕੁ ਪੌਦੇ ਲਾ ਚੁੱਕੇ ਹੋਵੋਗੇ ਤੁਸੀਂ? ਕੋਈ ਗਿਣਤੀ ਹੈ?
ਗਿਣਤੀ ਤਾਂ ਨਹੀਂ ਹੈਗੀ ਜੀ, ਇੰਨੀ ਤਾਂ ਕਰ ਨਹੀਂ ਸਕਦੇ, ਪਰ ਇੰਨਾ ਜਿੱਦਾਂ ਗਲੋਬਲ ਵਾਰਮਿੰਗ ਵੱਧ ਰਹੀ ਹੈ, ਸਾਇੰਸ ਵੀ ਕਹਿ ਰਹੀ ਹੈ ਹਨਾ, ਤਾਂ ਉਸ ਨੂੰ ਘਟਾਉਣ ਲਈ ਦੇਖੋ ਹੁਣ ਇੰਨੀਆਂ ਆਪਾਂ ਨੂੰ ਟੈਕਨੋਲੋਜੀ ਬਣ ਰਹੀ ਹੈ ਤਾਂ ਆਪਣੇ ਵਧੀਆ ਲਈ ਬਣ ਰਹੀ ਹੈ। ਹੁਣ ਆਪਾਂ ਕਿੰਨੀ ਜਲਦੀ ਕਿੱਥੇ ਪਹੁੰਚ ਜਾਂਦੇ ਹਾਂ, ਤਾਂ ਉਹ ਵੀ ਜ਼ਰੂਰੀ ਹੈ, ਪਰ ਆਪਾਂ ਉਹਨੂੰ ਜੇ ਘਟਾ ਨਹੀਂ ਸਕਦੇ ਤਾਂ ਉਹਨੂੰ ਬਰਾਬਰ ਤਾਂ ਕਰ ਸਕਦੇ ਹਾਂ ਨਾ ਬੂਟੇ ਲਾ ਕੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਬਸ ਇੱਕੋ ਹੀ ਬੇਨਤੀ ਹੈ ਸਭ ਨੂੰ ਕਿ ਘੱਟੋ ਘੱਟ ਆਪਣੇ ਜਨਮ ਦਿਨ ਤੇ ਜਦੋਂ ਮਰਜ਼ੀ ਇੱਕ ਨਾ ਇੱਕ ਬੂਟਾ ਹਰ ਸਾਲ ਲਾਉਣਾ ਚਾਹੀਦਾ ਹੈ, ਕਿਉਂਕਿ ਜੇ ਇੱਕ ਵੀ ਲਾਉਂਗੇ, ਆਪਣੇ ਕਿੰਨੀ ਆਬਾਦੀ ਹੈ ਤੁਹਾਨੂੰ ਸਭ ਨੂੰ ਪਤਾ ਹੈ, ਤਾਂ ਵੀ ਆਪਣੇ ਕਿੰਨਾ ਹਰਿਆ ਭਰਿਆ ਦੇਸ਼ ਹੋ ਜਾਊਗਾ।
ਅੱਜ ਮੇਰੇ ਹਲਕੇ ਦਾ ਇੱਕ ਬਹੁਤ ਹੀ ਛੋਟਾ, ਬੜਾ ਪਿਆਰਾ ਗੁਰਸਿੱਖ ਬੱਚਾ, ਜਿਹਦਾ ਅੱਜ 14 ਸਾਲ ਪੂਰੇ ਹੋ ਕੇ ਤੇ 15ਵਾਂ ਜਨਮ ਦਿਨ ਮਨਾਇਆ। ਇਸ ਜਨਮ ਦਿਨ ਦੀ ਜਿੱਥੇ ਇਹਨੂੰ ਮੁਬਾਰਕਬਾਦ ਦਿੰਦਾ, ਉੱਥੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ ਅਰਦਾਸ ਕਰਦਾ ਕਿ ਬੱਚੇ ਨੂੰ ਲੰਮੀ ਉਮਰ, ਚੜ੍ਹਦੀ ਕਲਾ ਤੇ ਹਰ ਮੈਦਾਨ ਫਤਿਹ ਦਾ ਵਰਦਾਨ ਦੇਣ, ਕਿਉਂਕਿ ਇਹ ਉਹ ਬੱਚਾ ਜਿਹਨੇ ਆਪਣੇ ਜਨਮ ਦਿਨ ਤੇ ਹਰੇਕ ਬਰਥਡੇ ਨੂੰ ਲੋਕ ਕੇਕ ਕੱਟਦੇ ਨੇ, ਇਹ ਬੂਟੇ ਲਾਉਂਦਾ। ਅੱਜ ਵੀ ਇਹਨੇ 50 ਦੇ ਕਰੀਬ ਬੂਟੇ ਵੱਖ-ਵੱਖ ਜਗ੍ਹਾ ਤੇ ਲਾਏ ਨੇ। ਮੈਂ ਇਹਦੀ ਸ਼ਲਾਘਾ ਕਰਦਾ, ਇਹਦੇ ਮਾਂ-ਬਾਪ ਦੀ ਵੀ ਸ਼ਲਾਘਾ ਕਰਦਾ, ਜਿਨ੍ਹਾਂ ਨੇ ਇਹੋ ਜਿਹੀ ਪ੍ਰੇਰਨਾ ਦਿੱਤੀ ਹੈ। ਇਹਦੇ ਤੋਂ ਸੇਧ ਲੈਣ ਦੀ ਲੋੜ ਹੈ ਹਰੇਕ ਪੰਜਾਬੀ ਨੂੰ। ਅਗਰ ਹਰੇਕ ਪੰਜਾਬੀ ਆਪਣੇ ਜਨਮ ਦਿਨ ਤੇ ਐਟਲੀਸਟ ਵਨ ਟਰੀ ਜਿਹੜਾ ਉਹ ਲਾਵੇ, ਤਾਂ ਮੈਂ ਸਮਝਦਾ ਵੀ ਪ੍ਰਦੂਸ਼ਣ ਨਾਂ ਦੀ ਕੋਈ ਚੀਜ਼ ਪੰਜਾਬ 'ਚ ਨਹੀਂ ਰਹੂ।
ਐਮਐਲਏ ਸਾਹਿਬ, ਲੱਗਦਾ ਵੀ ਉਮਰ ਛੋਟੀ ਹੈ ਬੱਚੇ ਦੀ, ਲੇਕਿਨ ਸੋਚ ਵੱਡੀ ਹੈ।
ਉਮਰ ਛੋਟੀ ਹੈ, ਸੋਚ ਵੱਡੀ ਹੈ। ਇਹਦੇ ਲਈ ਇਹ ਪਰਮਾਤਮਾ ਦਾ ਆਸ਼ੀਰਵਾਦ ਆਉਂਦਾ ਜਦੋਂ ਅਸੀਂ ਪ੍ਰਕਿਰਤੀ ਦੇ ਨਿਯਮ ਦੀ ਪਾਲਣਾ ਕਰਦੇ ਹਾਂ। ਪ੍ਰਕਿਰਤੀ ਕੀ ਹੈ? ਸਾਡੀ ਬਨਸਪਤੀ। ਜੇ ਅਸੀਂ ਆਪਣਾ ਚੁਗਿਰਦਾ ਚਾਹੁੰਦੇ ਹਾਂ, ਸਾਫ਼ ਸੁਥਰਾ ਚਾਹੁੰਦੇ ਹਾਂ, ਸਾਨੂੰ ਸਾਹ ਲੈਣ ਦੇ ਵਿੱਚ ਸੁਖਿਆਈ ਹੋਵੇ, ਕੋਈ ਬਿਮਾਰੀ ਨਾ ਲੱਗੇ, ਉਹਦੇ ਲਈ ਪੇੜ ਪੌਦੇ ਜਿਹੜੇ ਨੇ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦਾ ਲਾਉਣਾ ਬਹੁਤ ਜ਼ਰੂਰੀ ਹੈ।
ਜੀ।
ਠੀਕ ਹੈ ਬੇਟਾ।